ਉਪਰਾਲਾ ਕੀਤਾ।
ਹਾਂਜੀ।
ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਆਦਰਸ਼ ਨਗਰ 'ਚ। ਬਾਬਾ ਬੁੱਢਾ ਜੀ ਗੁਰਦੁਆਰਾ ਮੈਨੇਜਮੈਂਟ ਨੇ ਔਰ ਸੰਗਤ ਨੇ ਔਰ ਖਾਸ ਕਰਕੇ ਸਾਡੇ ਜਿਹੜੇ ਦੇ ਇੱਥੇ ਦੇ ਮੁੱਖ ਗ੍ਰੰਥੀ ਸਾਹਿਬ ਨੇ, ਉਹਨਾਂ ਦੇ ਉਪਰਾਲੇ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ। ਔਰ ਮੈਂ ਸਮਝਦਾ ਵੀ ਜਿੱਥੇ ਸਾਰੇ ਜਿਹੜੇ ਸਾਡੇ ਮਹਾਨ ਯੋਧੇ ਆ, ਉਹਨਾਂ ਦਾ ਜਨਮ ਦਿਹਾੜਾ ਮਨਾ ਕੇ ਔਰ ਸਾਡੀ ਨਵੀਂ ਪਨੀਰੀ ਨੂੰ ਵੀ ਬੜੀ ਉਤਸ਼ਾਹ ਮਿਲਦਾ ਔਰ ਉਹਨਾਂ ਨੂੰ ਹਰੇਕ ਜੋ ਵੀ ਸਾਡੇ ਇੱਥੇ ਪ੍ਰਬੰਧਕ ਕਮੇਟੀ ਬਣਾ ਕਰਦੀ ਹੈ, ਉਹ ਪਤਾ ਲੱਗਦਾ ਵੀ ਅੱਜ ਦੀਪ ਸਿੰਘ ਜੀ ਦਾ ਜਨਮ ਦਿਹਾੜਾ। ਨਹੀਂ ਤਾਂ ਸਾਡਾ ਜਿਹੜਾ ਵਿਰਸਾ ਉਹ ਕਿਤੇ ਨਾ ਕਿਤੇ ਖੁੰਝ ਰਿਹਾ। ਮੈਂ ਧੰਨਵਾਦ ਕਰਦਾ ਸਾਰੀ ਕਮੇਟੀ ਦਾ, ਜਿਹਨੇ ਉਹ ਵਿਰਸੇ ਨਾਲ ਜੁੜੇ ਹੋਏ ਆ ਔਰ ਅੱਜ ਸਾਨੂੰ ਸਾਰਿਆਂ ਨੂੰ ਬੁਲਾ ਕੇ ਜਿੱਥੇ ਮਹਾਰਾਜ ਦੇ ਚਰਨਾਂ 'ਚ ਅਸੀਂ ਆਪਣੇ ਆਪ ਨੂੰ ਭਾਗੀਸ਼ਾਲੀ ਸਮਝਦੇ ਹਾਂ, ਸਿਰ ਝੁਕਾ ਕੇ ਅਸੀਂ ਅੱਜ ਬੈਠੇ ਹਾਂ ਔਰ ਉਹਨਾਂ ਦੇ ਚਰਨਾਂ 'ਚ ਬੇਨਤੀ ਵੀ ਕਰਦੇ, ਇੱਦਾਂ ਹੀ ਸਾਡੇ ਆਦਰਸ਼ ਨਗਰ ਨੂੰ, ਸਾਡੇ ਵਾਰਡ ਨੂੰ ਚੜ੍ਹਦੀ ਕਲਾ 'ਚ ਅਸੀਂ ਇੱਦਾਂ ਹੀ ਅਸੀਂ ਰਲ ਮਿਲ ਕੇ ਸਾਰਾ ਜਿੱਥੇ ਜਨਮ ਦਿਨ, ਸ਼ਹੀਦੀ ਦਿਹਾੜੇ ਅਸੀਂ ਸਾਰੇ ਮਨਾਉਂਦੇ, ਇੱਦਾਂ ਹੀ ਅਸੀਂ ਆਪਣੇ ਸ਼ਹੀਦਾਂ ਨੂੰ, ਆਪਣੇ ਯੋਧਿਆਂ ਨੂੰ ਯਾਦ ਕਰਕੇ ਉਹਨਾਂ ਦੇ ਚਰਨਾਂ 'ਚ ਪ੍ਰਣਾਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨਾਮ ਲੇਵਾ, ਦੇਸਾਂ ਵਿਦੇਸਾਂ 'ਚ ਵਸਦੇ ਸਿੱਖ ਸੰਗਤ ਨੂੰ ਬਾਬਾ ਦੀਪ ਸਿੰਘ ਜੀ ਸ਼ਹੀਦ ਸਿੰਘ ਦੀਆਂ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਕੋਟਿ ਕੋਟ ਸ਼ੁਕਰਾਨਾ ਕਰਦੇ ਹਾਂ ਸਰਦਾਰ ਰਜਿੰਦਰ ਸਿੰਘ ਜੀ ਦਾ, ਇਹਨਾਂ ਨੇ ਉਪਰਾਲੇ ਸਦਕਾ ਪਹਿਲੀ ਵਾਰ ਬਾਬਾ ਬੁੱਢਾ ਸਾਹਿਬ ਜੀ ਗੁਰਦੁਆਰਾ ਆਦਰਸ਼ ਨਗਰ ਸਰਹਿੰਦ ਵਿਖੇ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ। ਵਿਸ਼ੇਸ਼ ਉਪਰਾਲੇ ਸਦਕਾ ਸਮੂਹ ਸੰਗਤ ਦੇ ਸਹਿਯੋਗ ਨਾਲ ਇਸੇ ਤਰ੍ਹਾਂ ਸੰਗਤਾਂ ਸਹਿਯੋਗ ਕਰਦੀਆਂ ਰਹਿਣ ਤੇ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਆਉਣ ਵਾਲੇ ਦਿਹਾੜੇ ਵੀ ਇਸੇ ਤਰ੍ਹਾਂ ਉਤਸ਼ਾਹ ਨਾਲ ਵੱਧ ਚੜ੍ਹ ਕੇ ਮਨਾਏ ਜਾਣ, ਤਾਂ ਜੋ ਸੰਗਤ ਗੁਰੂ ਘਰ ਦੇ ਨਾਲ ਅਥੱਕ ਪਿਆਰ ਰੱਖੇ, ਲਗਨ ਰੱਖੇ ਤੇ ਜੋ ਬੱਚੇ ਨੇ, ਨਵੀਂ ਪੀੜ੍ਹੀ ਆ, ਨਸ਼ਿਆਂ ਤੋਂ ਦੂਰ ਰਵੇ। ਕੋਟਿ ਕੋਟ ਸ਼ੁਕਰਾਨਾ ਦੁਬਾਰਾ ਸਮੂਹ ਸਾਧ ਸੰਗਤ ਮੁਹੱਲਾ ਨਿਵਾਸੀਆਂ ਦਾ, ਜਿਹੜੇ ਗੁਰਦੁਆਰਾ ਸਾਹਿਬ ਨੂੰ ਪੂਰਨ ਸਹਿਯੋਗ ਦਿੰਦੇ ਨੇ ਤੇ ਲੱਖ ਲੱਖ ਮੁਬਾਰਕਾਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।